ਵਿਰੋਧੀ ਪਾਰਟੀ ਤੇ ਭਾਰਤ ਦੇ ਜੋ ਸਾਬਕਾ ਪ੍ਰਧਾਨ ਮੰਤਰੀ ਤੇ ਉੱਘੇ ਅਰਥ ਸ਼ਾਸਤਰੀ ਵੀ ਨੇ ਡਾਕਟਰ ਮਨਮੋਹਨ ਸਿੰਘ, ਉਹਨਾਂ ਨੇ ਵੀ ਇਸ ਬਜਟ ਦੀ ਆਲੋਚਨਾ ਕੀਤੀ ਹੈ। ਉਹਨਾਂ ਦੀ ਇਹ ਆਲੋਚਨਾ ਕਰਨਾ ਕਿੰਨਾ ਕੁ ਵਾਜਿਬ ਸੀ ਜਾਂ ਫਿਰ ਇਹਨੂੰ ਸਿਆਸੀ ਰੰਗ ਦਿੱਤਾ ਜਾ ਰਿਹਾ?
ਇਸ ਬਜਟ ਦੇ ਵਿੱਚ ਉਹਨਾਂ ਲੋਕਾਂ ਨੂੰ ਜਿਹੜੇ ਕਿ ਵੋਟਰ ਨੇ, ਉਹਨਾਂ ਲੋਕਾਂ ਨੂੰ ਖੁਸ਼ ਕਰਨ ਦੇ ਪ੍ਰਤੀ ਸੀ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਮਈ ਦੇ ਵਿੱਚ ਹੋਣਗੀਆਂ ਜਾਂ ਅਪ੍ਰੈਲ ਐਂਡ ਜਾਂ ਮਈ ਸ਼ੁਰੂ ਵਿੱਚ ਹੋਣਗੀਆਂ, ਤਾਂ ਕਿ ਵੱਧ ਤੋਂ ਵੱਧ ਜਿਹੜੇ ਵੋਟਰ ਨੇ ਉਹ ਸਰਕਾਰ ਵਾਸਤੇ ਵੋਟ ਕਰ ਸਕਣ।
ਰਾਜਾਂ ਦੀਆਂ ਯੂਨੀਵਰਸਿਟੀਆਂ, ਰਾਜਾਂ ਦੇ ਸਰਕਾਰੀ ਕਾਲਜ, ਰਾਜਾਂ ਦੇ ਸਕੂਲ, ਉੱਥੇ ਪੂਰੇ ਟੀਚਰ ਨਹੀਂ, ਪੂਰਾ ਅਮਲਾ ਨਹੀਂ। ਇਹ ਸਰਕਾਰੀ ਸੈਕਟਰ ਦਾ ਕੌਮੀ ਪੱਧਰ ਤੋਂ ਲੈ ਕੇ ਹੇਠਲੇ ਪੱਧਰ ਤੱਕ ਸਿੱਖਿਆ ਦਾ ਜਿਹੜਾ ਉਹ ਭੱਠਾ ਬੈਠ ਚੁੱਕਾ।
ਸਤਿ ਸ਼੍ਰੀ ਅਕਾਲ, Ajit WebTV ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਰਮਜੀਤ ਕੌਰ ਸੈਣੀ। ਇਸ ਸਮੇਂ ਦੇਸ਼ ਦੀ ਰਾਜਨੀਤੀ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਮੋਦੀ ਸਰਕਾਰ ਵੱਲੋਂ ਬੀਤੇ ਦਿਨੀ ਪੇਸ਼ ਕੀਤਾ ਗਿਆ ਅੰਤਰਿਮ ਬਜਟ। ਇਸ ਬਜਟ ਦੇ ਵਿੱਚ ਹਰ ਆਮ ਤੇ ਖਾਸ ਇਨਸਾਨ ਨੂੰ, ਹਰ ਛੋਟੇ ਤੋਂ ਵੱਡੇ ਵਪਾਰੀ ਨੂੰ ਮੋਦੀ ਸਰਕਾਰ ਵੱਲੋਂ ਲੁਭਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੀਤੀ ਵੀ ਕਿਉਂ ਨਾ ਜਾਂਦੀ, ਕਿਉਂਕਿ ਹੁਣ ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਲਗਾਤਾਰ ਮੋਦੀ ਸਰਕਾਰ ਦੀ ਇਹ ਕੋਸ਼ਿਸ਼ ਹੋਵੇਗੀ ਕਿ ਕਿਸੇ ਨਾ ਕਿਸੇ ਤਰ੍ਹਾਂ ਵੋਟ ਬੈਂਕ ਨੂੰ ਆਪਣੇ ਵੱਲ ਕੀਤਾ ਜਾਵੇ। ਸੋ ਇਸ ਅੰਤਰਿਮ ਬਜਟ ਦੋ ਹਜ਼ਾਰ ਉੱਨੀ ਦੇ ਉੱਤੇ ਵਿਸ਼ੇਸ਼ ਚਰਚਾ ਦੇ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਡਾਕਟਰ ਬਿਕਰਮ ਸਿੰਘ ਜੀ, ਜੋ ਕਿ ਸਰਕਾਰੀ ਕਾਲਜ ਕਪੂਰਥਲਾ ਦੇ ਪ੍ਰੋਫੈਸਰ ਵੀ ਨੇ ਤੇ ਇੱਕ ਅਰਥ ਸ਼ਾਸਤਰੀ ਵੀ ਨੇ। ਇਹਨਾਂ ਦੇ ਨਾਲ ਹੀ ਸਾਡੇ ਨਾਲ ਬੈਠੇ ਨੇ ਉੱਘੇ ਪੱਤਰਕਾਰ ਜਨਾਬ ਸਤਨਾਮ ਸਿੰਘ ਮਾਨਕ ਜੀ। ਪਹਿਲਾਂ ਤਾਂ ਸਰ ਤੁਹਾਡੇ ਦੋਨਾਂ ਦਾ ਇਸ ਪ੍ਰੋਗਰਾਮ ਵਿੱਚ ਆਉਣ ਤੇ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ।
ਸੋ ਸਰ ਸ਼ੁਰੂਆਤ ਕਰਦੇ ਹਾਂ ਤੁਹਾਡੇ ਤੋਂ। ਡਾਕਟਰ ਸਾਹਿਬ, ਜੇ ਸਭ ਨੂੰ ਪਤਾ ਹੈ ਕਿ ਕੱਲ ਮੋਦੀ ਸਰਕਾਰ ਵੱਲੋਂ ਅੰਤਰਿਮ ਬਜਟ ਦੋ ਹਜ਼ਾਰ ਉੱਨੀ ਪੇਸ਼ ਕੀਤਾ ਗਿਆ। ਇਸ ਬਜਟ ਦੇ ਵਿੱਚ ਮੋਦੀ ਸਰਕਾਰ ਵੱਲੋਂ ਆਮ ਤੇ ਖਾਸ ਨੂੰ ਹਰ ਤਰ੍ਹਾਂ ਲੁਭਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤੇ ਜੇਕਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਹੋਵੇ ਕਿ ਇਸ ਬਜਟ ਦੀਆਂ ਕੋਈ ਖਾਸ ਵਿਸ਼ੇਸ਼ਤਾਵਾਂ ਕੀ ਸੀ?
ਪਰਮਜੀਤ ਜੀ, ਇਹ ਜਿਹੜਾ ਮੋਦੀ ਸਰਕਾਰ ਦਾ ਬਜਟ ਹੈ, ਇਹ ਆਖਰੀ ਬਜਟ ਇਹਨੂੰ ਕਹਿ ਸਕਦੇ ਹੋ, ਆਖਰੀ ਨਹੀਂ ਕਹਿ ਸਕਦੇ, ਇਹ ਅੰਤਰਿਮ ਬਜਟ ਹੈ, ਕਿਉਂਕਿ ਸਰਕਾਰ ਪਹਿਲੇ ਪੰਜ ਬਜਟ ਆਪਣੇ ਪੇਸ਼ ਕਰ ਚੁੱਕੀ ਹੈ ਔਰ ਸਰਕਾਰ ਕੋਲ ਪੰਜ ਸਾਲ ਦਾ ਹੀ ਟਾਈਮ ਹੁੰਦਾ ਹੈ ਔਰ ਸਰਕਾਰ ਦਾ ਜਿਹੜਾ ਟਾਈਮ ਹੈ ਉਹ ਮਈ ਦੋ ਹਜ਼ਾਰ ਉੱਨੀ ਦੇ ਵਿੱਚ ਖਤਮ ਹੋ ਰਿਹਾ। ਉਸ ਤੋਂ ਬਾਅਦ ਸਾਡੇ ਕੋਲੇ ਨਵੀਂ ਜਿਹੜੀ ਸਰਕਾਰ ਹੈ ਉਹਦਾ ਗਠਨ ਜੂਨ ਦੇ ਵਿੱਚ ਹੋਏਗਾ। ਅਸਲੀ ਅਧਿਕਾਰ ਸਾਲ ਦੋ ਹਜ਼ਾਰ ਉੱਨੀ ਵੀਹ ਦਾ ਜਿਹੜਾ ਬਜਟ ਪੇਸ਼ ਕਰਨ ਦਾ ਹੈ ਉਹ ਉਸ ਚੁਣੀ ਹੋਈ ਸਰਕਾਰ ਕੋਲ ਹੋਏਗਾ, ਉਹ ਜਿਸ ਵੀ ਪਾਰਟੀ ਦੀ ਹੋਏ। ਇਹੋ ਜਿਹੇ ਮੌਕੇ ਤੇ ਜਿਹੜੀ ਸਰਕਾਰ ਹੁੰਦੀ ਉਹਦੇ ਕੋਲੇ ਦੋ ਬਦਲ ਮੌਜੂਦ ਹੁੰਦੇ ਆ। ਇੱਕ ਤਾਂ ਹੁੰਦਾ ਕਿ ਆਉਣ ਵਾਲੇ ਤਿੰਨ ਮਹੀਨੇ ਦਾ ਜੋ ਸਰਕਾਰ ਨੇ ਖਰਚਾ ਕਰਨਾ ਹੁੰਦਾ ਹੈ ਉਹਦਾ ਵੋਟ ਔਨ ਅਕਾਊਂਟ, ਲੇਖਾ ਅਨੁਦਾਨ ਕਹਿ ਦਿੰਦੇ ਆ ਉਹਨੂੰ, ਉਹਦੀ ਇਜਾਜ਼ਤ ਪਾਰਲੀਮੈਂਟ ਤੋਂ ਲੈ ਲਈ ਜਾਂਦੀ ਹੈ ਕਿ ਸਾਨੂੰ ਤਿੰਨ ਮਹੀਨੇ ਖਰਚਾ ਕਰਨ ਦੀ ਆਗਿਆ ਦਿੱਤੀ ਜਾਵੇ। ਉਸ ਤੋਂ ਬਾਅਦ ਜਿਹੜੀ ਵੀ ਨਵੀਂ ਸਰਕਾਰ ਆਏਗੀ ਉਹ ਆਪਣਾ ਬਜਟ ਪੇਸ਼ ਕਰੇਗੀ, ਆਪਣਾ ਜੋ ਕੁਝ ਵੀ ਹੋਏਗੀ ਅਗਾਂਹ ਅੱਗੇ ਕੰਮਕਾਰ ਉਹ ਚਲਾਏਗੀ।
ਦੂਸਰਾ ਬਦਲ ਇਹ ਹੈ ਕਿ ਕਈ ਵਾਰ ਸਰਕਾਰ ਅੰਤਰਿਮ ਬਜਟ ਪੇਸ਼ ਕਰ ਦਿੰਦੀ ਹੈ। ਅੰਤਰਿਮ ਇਸ ਕਰਕੇ ਕਿਉਂਕਿ ਉਹਦੇ ਕੋਲੇ ਪੂਰੇ ਸਾਲ ਦਾ ਬਜਟ ਪੇਸ਼ ਕਰਨ ਦਾ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਉਹਨਾਂ ਦਾ ਉਹਨਾਂ ਦੀ ਸਰਕਾਰ ਦੀ ਅਵਧੀ ਜਿਹੜੀ ਉਹਨਾਂ ਦਾ ਸਮਾਂ ਹੈ ਉਹ ਖਤਮ ਹੋ ਰਿਹਾ। ਤੋ ਮੋਦੀ ਸਰਕਾਰ ਨੇ ਇਸ ਮੌਕੇ ਦੇ ਵਿੱਚ ਬਜਟ ਸੈਸ਼ਨ ਸੱਦ ਕੇ ਜਿਹੜਾ ਪਹਿਲੀ ਫਰਵਰੀ ਨੂੰ ਇੱਕ ਤਰ੍ਹਾਂ ਅੰਤਰਿਮ ਬਜਟ ਪੇਸ਼ ਕੀਤਾ ਔਰ ਅੰਤਰਿਮ ਬਜਟ ਪੇਸ਼ ਕਰਨ ਦੇ ਨਾਲ ਨਾਲ ਉਹਨਾਂ ਵੱਲੋਂ ਇੱਕ ਤਰ੍ਹਾਂ ਦੇ ਨਾਲ ਆਪਣੇ ਪਿਛਲੇ ਪੰਜ ਸਾਲ ਦੀ ਜਿਹੜੀ ਕਾਰਗੁਜ਼ਾਰੀ ਸੀ ਉਹਦਾ ਲੋਕਾਂ ਸਾਹਮਣੇ ਖੁਲਾਸਾ ਕੀਤਾ ਗਿਆ, ਜਿਹਨੂੰ ਵਿਰੋਧੀ ਧਿਰ ਵੀ ਕਹਿੰਦੇ ਆ ਕਿ ਇੱਕ ਤਰ੍ਹਾਂ ਨਾਲ ਉਹਨਾਂ ਨੇ ਆਪਣਾ ਪ੍ਰਚਾਰ ਕੀਤਾ ਔਰ ਪਾਰਲੀਮੈਂਟ ਨੂੰ ਇੱਕ ਆਪਣੇ ਪ੍ਰਚਾਰ ਦੇ ਪਲੇਟਫਾਰਮ ਦੇ ਤੌਰ ਦੇ ਉੱਤੇ ਵਰਤਿਆ। ਬਾਕੀ ਰਹੀ ਗੱਲ ਬਜਟ ਦੀ, ਕਿਉਂਕਿ ਹੈ ਅੰਤਰਿਮ ਬਜਟ ਹੈ, ਅਗਲੇ ਸਾਲ ਤੱਕ ਕੋਈ ਵੀ ਜਿਹੜੀ ਵੀ ਸਰਕਾਰ ਆਏਗੀ ਉਹਨੂੰ ਫਿਰ ਦੁਬਾਰਾ ਇੱਕ ਵਾਰ ਬਜਟ ਪੇਸ਼ ਕਰਨਾ ਹੀ ਪਵੇਗਾ ਜਿਹੜਾ ਫਾਈਨਲ ਹੋਏਗਾ। ਫਿਰ ਵੀ ਇਸ ਬਜਟ ਦੇ ਵਿੱਚ ਸਾਫ਼ ਤੌਰ ਦੇ ਉੱਤੇ, ਸਿੱਧੇ ਤੌਰ ਦੇ ਉੱਤੇ ਜੇਕਰ ਵੇਖਿਆ ਜਾਵੇ ਤਾਂ ਜਿਸ ਤਰ੍ਹਾਂ ਦੀਆਂ ਤਜਵੀਜ਼ਾਂ ਇਹਦੇ ਵਿੱਚ ਰੱਖੀਆਂ ਗਈਆਂ ਉਹ ਤੋਂ ਇਹ ਬਿਲਕੁਲ ਸਾਫ਼ ਹੈ, ਸਪਸ਼ਟ ਹੈ ਕਿ ਸਰਕਾਰ ਦੀ ਨਿਗਾਹ ਜਿਹੜੀ ਆ ਵੋਟਰਾਂ ਦੇ ਉੱਪਰ ਹੈ। ਸਭ ਤੋਂ ਵੱਡੀ ਗਿਣਤੀ ਸਾਡੇ ਦੇਸ਼ ਦੇ ਵਿੱਚ ਜਿਹੜੀ ਵੋਟਰ ਜਾਂ ਵੋਟ ਬੈਂਕ ਦੀ ਹੈ ਉਹ ਛੋਟਾ ਕਿਸਾਨ ਹੈ ਜਾਂ ਨਿਮਨ ਵਰਗ ਕਿਸਾਨ ਹੈ। ਉਹਦੇ ਉੱਤੇ ਸਰਕਾਰ ਨੇ ਟੇਕ ਰੱਖਦਿਆਂ ਹੋਇਆਂ ਉਹਨਾਂ ਨੂੰ ਦੋ ਹੈਕਟੇਅਰ ਜਾਂ ਪੰਜ ਏਕੜ ਤੋਂ ਥੱਲੇ ਵਾਲੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਛੇ ਹਜ਼ਾਰ ਰੁਪਈਆ ਪ੍ਰਤੀ ਏਕੜ ਪ੍ਰਤੀ ਸਾਲ ਦੇਣ ਦਾ ਵਾਅਦਾ ਕੀਤਾ। ਇਸੇ ਤਰੀਕੇ ਨਾਲ ਇੱਕ ਵੱਡਾ ਨਿਮਨ ਵਰਗ ਸਾਡੇ ਕੋਲੇ ਆਮਦਨ ਕਰ ਪੇ ਕਰਨ ਵਾਲਿਆਂ ਦਾ, ਟੈਕਸ ਪੇਈਜ਼ ਦਾ ਆ, ਪੰਜ ਲੱਖ ਤੱਕ ਜਿਹੜੇ ਆਮਦਨ ਕਮਾਉਣ ਵਾਲੇ ਲੋਕ ਨੇ ਉਹਨਾਂ ਨੂੰ ਇਸ ਕਰ ਤੋਂ ਮੁਕਤੀ ਦਿੱਤੀ ਗਈ ਹੈ। ਹਾਲਾਂਕਿ ਜਿਹੜੇ ਇਸ ਤੋਂ ਉੱਪਰ ਵਾਲੇ ਹੋਣਗੇ ਉਹਨਾਂ ਨੂੰ ਕੋਈ ਖਾਸ ਰਾਹਤ ਜਿਹੜੀ ਆ ਨਹੀਂ ਦਿੱਤੀ ਗਈ। ਇਸੇ ਤਰੀਕੇ ਨਾਲ ਮਜ਼ਦੂਰਾਂ ਨੂੰ ਜਾਂ ਹੋਰ ਵੱਖ-ਵੱਖ ਵਰਗਾਂ ਨੂੰ ਇੱਕ ਤਰ੍ਹਾਂ ਨਾਲ ਲੋਕ ਲੁਭਾਵਣੇ, ਯਾਨੀ ਉਹਨਾਂ ਨੂੰ ਖੁਸ਼ ਕਰਨ ਦੀ, ਜੇ ਅਸੀਂ ਪੰਜਾਬੀ 'ਚ ਗੱਲ ਕਰੀਏ ਕਿ ਖੁਸ਼ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਔਰ ਇਉਂ ਕਹਿ ਸਕਦੇ ਹਾਂ ਕਿ ਸਾਰੇ ਦਾ ਸਾਰਾ ਜਿਹੜਾ ਇਹਦਾ ਕੇਂਦਰੀ ਪੁਆਇੰਟ ਸੀਗਾ ਸਰਕਾਰ ਦਾ ਇਸ ਬਜਟ ਦੇ ਵਿੱਚ, ਉਹਨਾਂ ਲੋਕਾਂ ਨੂੰ ਜਿਹੜੇ ਕਿ ਵੋਟਰ ਨੇ ਉਹਨਾਂ ਲੋਕਾਂ ਨੂੰ ਖੁਸ਼ ਕਰਨ ਦੇ ਪ੍ਰਤੀ ਸੀ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਮਈ ਦੇ ਵਿੱਚ ਹੋਣਗੀਆਂ ਜਾਂ ਅਪ੍ਰੈਲ ਐਂਡ ਜਾਂ ਮਈ ਸ਼ੁਰੂ ਵਿੱਚ ਹੋਣਗੀਆਂ, ਤਾਂ ਕਿ ਵੱਧ ਤੋਂ ਵੱਧ ਜਿਹੜੇ ਵੋਟਰ ਨੇ ਉਹ ਸਰਕਾਰ ਵਾਸਤੇ ਵੋਟ ਕਰ ਸਕਣ।
ਜੀ ਬਿਲਕੁਲ। ਮਾਨਕ ਸਾਹਿਬ, ਇਸ ਸਮੇਂ ਜੋ ਭਾਰਤ ਦੇਸ਼ ਦਾ ਅੰਨਦਾਤਾ ਕਿਸਾਨ ਹੈ ਉਹ ਸੰਘਰਸ਼ ਦੇ ਰਾਹ ਤੇ ਤੁਰਿਆ ਹੋਇਆ। ਹਜੇ ਵੀ ਚੰਡੀਗੜ੍ਹ ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਧਰਨਾ ਲਗਾ ਕੇ ਬੈਠੀਆਂ ਹੋਈਆਂ ਨੇ। ਦੂਜੇ ਪਾਸੇ ਬਜਟ ਸੈਸ਼ਨ ਦੇ ਦੌਰਾਨ ਪਿਊਸ਼ ਗੋਇਲ ਦਾ ਕਹਿਣਾ ਸੀ ਕਿ ਇਸ ਬਜਟ ਦੇ ਨਾਲ ਬਾਰਾਂ ਸੌ ਤੋਂ ਸਾਢੇ ਬਾਰਾਂ ਸੌ ਕਰੋੜ ਕਿਸਾਨਾਂ ਨੂੰ ਫਾਇਦਾ ਹੋਣ ਵਾਲਾ ਹੈ। ਤੁਹਾਡਾ ਕੀ ਮੰਨਣਾ ਕਿ ਇਹ ਕਿਸਾਨ ਹਿਤੈਸ਼ੀ ਬਜਟ ਕਿੰਨਾ ਕੁ ਹੈ?
ਪਰਮ ਜੀ, ਜਿਸ ਤਰ੍ਹਾਂ ਵਿਰਕ ਹੋਰਾਂ ਨੇ ਕਿਹਾ, ਬਿਨਾਂ ਸ਼ੱਕ ਇਸ ਬਜਟ ਨਾਲ ਸਰਕਾਰ ਨੇ ਹਰ ਵਰਗ ਨੂੰ ਰਿਝਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਉਹ ਅਗਲੀਆਂ ਚੋਣਾਂ ਜਿੱਤ ਸਕਣ।
ਅਸੀਂ ਸਾਰੇ ਜਾਣਦੇ ਹਾਂ ਕਿ ਨਰਿੰਦਰ ਮੋਦੀ ਦੀ ਸਰਕਾਰ ਨੇ ਜਿਹੜਾ ਕਾਹਲੀ 'ਚ ਜੀ ਐਸ ਟੀ ਲਾਗੂ ਕਰਕੇ ਅਤੇ ਇਸੇ ਤਰ੍ਹਾਂ ਕਾਹਲੀ 'ਚ ਨੋਟਬੰਦੀ ਕਰਕੇ ਦੇਸ਼ ਦੀ ਆਰਥਿਕਤਾ ਨੂੰ, ਦੇਸ਼ ਵਿੱਚ ਰੁਜ਼ਗਾਰ ਦੀਆਂ ਸੰਭਾਵਨਾਵਾਂ ਨੂੰ ਭਾਰੀ ਢਾਹ ਲਾਈ ਸੀ ਔਰ ਉਹਦੇ ਕਾਰਨ ਲੋਕਾਂ ਵਿੱਚ ਇਸ ਸਰਕਾਰ ਦੇ ਖਿਲਾਫ ਬੜਾ ਰੋਸ ਪਾਇਆ ਜਾ ਰਿਹਾ ਸੀ। ਇਹ ਜਿਸ ਦਾ ਪ੍ਰਗਟਾਵਾ ਕੁਝ ਮਹੀਨੇ ਪਹਿਲਾਂ ਜਿਹੜੀਆਂ ਪੰਜ ਰਾਜਾਂ ਦੀਆਂ ਚੋਣਾਂ ਹੋਈਆਂ ਸੀਗੀਆਂ, ਉਹਦੇ 'ਚ ਤਿੰਨ ਵੱਡੇ ਰਾਜਾਂ 'ਚੋਂ ਭਾਜਪਾ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਕਰਕੇ ਇਸ ਬਜਟ ਵਿੱਚ ਲੋਕਾਂ ਨੂੰ, ਹਰ ਵਰਗ ਦੇ ਲੋਕਾਂ ਨੂੰ ਕੁਝ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਖੇਤੀ ਦਾ ਜਿਹੜਾ ਸੰਕਟ ਹੈ ਪਰਮਜੀਤ ਜੀ, ਉਹ ਬਹੁਤ ਗਹਿਰਾ ਹੈ। ਉਹਦੇ ਵਿੱਚ ਜਿਹੜਾ ਕਿਸਾਨਾਂ ਨੂੰ ਸਾਲ ਦਾ ਛੇ ਹਜ਼ਾਰ ਰੁਪਈਆ ਦੇ ਕੇ ਜਾਂ ਜਿਹੜੀਆਂ ਦੋ ਤਿੰਨ ਮਹੀਨੇ ਬਾਅਦ ਦੋ ਹਜ਼ਾਰ ਰੁਪਈਆ ਦੇ ਕੇ ਕਿਸਾਨਾਂ ਨੂੰ, ਜਿਹੜੇ ਛੋਟੇ ਕਿਸਾਨ ਆ, ਪੰਜ ਏਕੜ ਤੋਂ ਘੱਟ ਜ਼ਮੀਨ ਦੇ ਮਾਲਕ ਹੈ, ਉਹਨਾਂ ਦਾ ਇਹਦੇ ਨਾਲ ਕੁਝ ਬਣਨਾ ਨਹੀਂ ਹੈਗਾ। ਇਹ ਤਾਂ ਇੱਕ ਕਿਸਮ ਦੀ ਜਿਹੜੀ ਜਿਹੜੇ ਸਰਕਾਰੀ ਖਜ਼ਾਨੇ ਚੋਂ ਚੋਣਾਂ ਦੇ ਨੇੜੇ ਜਿਹੜੇ ਕਿਸਾਨਾਂ ਨੂੰ ਥੋੜ੍ਹੀ ਜਿਹੀ ਰਿਸ਼ਵਤ ਦੇ ਕੇ ਉਹਨਾਂ ਦੀਆਂ ਵੋਟਾਂ ਹਰੀਆਂ ਕਰਨ ਦੀ ਕੋਸ਼ਿਸ਼ ਹੈ। ਜੇਕਰ ਸਰਕਾਰ ਕਿਸਾਨਾਂ ਪ੍ਰਤੀ, ਖੇਤੀ ਪ੍ਰਤੀ ਗੰਭੀਰ ਹੁੰਦੀ ਤਾਂ ਇਹਦੇ ਕੋਲ ਜਿਹੜਾ ਸਾਢੇ ਚਾਰ ਸਾਲ ਦਾ, ਪੰਜ ਸਾਲ ਦਾ ਸਮਾਂ ਜਿਹੜਾ ਸੀਗਾ, ਇਹਦੇ ਵਿੱਚ ਕਿਸਾਨਾਂ ਨੂੰ ਬੁਲਾਉਂਦੇ, ਕਿਸਾਨ ਨੁਮਾਇੰਦਿਆਂ ਨੂੰ ਬੁਲਾਉਂਦੇ ਤੇ ਜਿਹੜੀ ਸਮੁੱਚੇ ਤੌਰ ਤੇ ਅਰਥ ਸ਼ਾਸਤਰੀਆਂ ਦੀ ਜਿਹੜੀ ਹੈ ਇੱਕ ਕਮੇਟੀ ਬਣਾਉਂਦੇ ਤੇ ਖੇਤੀ ਦਾ ਜਿਹੜਾ ਸੰਕਟ ਹੈ ਉਹਨੂੰ ਕਿੱਦਾਂ ਸਰਕਾਰ ਹੱਲ ਕਰ ਸਕਦੀ ਹੈ, ਇਹਦੇ ਕੋਈ ਰਿਪੋਰਟ ਤਿਆਰ ਕਰਵਾਉਂਦੇ। ਇਸ ਤੋਂ ਵੀ ਪਹਿਲਾਂ ਜਿਹੜੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸਰਕਾਰ ਦੇ ਕੋਲ ਪਈ ਸੀ, ਜਿਹਦਾ ਪਿਛਲੀਆਂ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ 'ਚ ਭਾਜਪਾ ਨੇ ਵਾਅਦਾ ਵੀ ਕੀਤਾ ਸੀ ਕਿ ਇਹਦੇ ਆਧਾਰ ਤੇ ਇਹ ਜਿਹੜੀ ਆ ਖੇਤੀ ਜਿਣਸਾਂ ਦੇ ਕਿਸਾਨਾਂ ਨੂੰ ਲਾਭਕਾਰੀ ਭਾਅ ਦਿੱਤੇ ਜਾਣਗੇ। ਇਸ ਇਸ ਤਰ੍ਹਾਂ ਦੀਆਂ ਪਹਿਲ ਕਦਮੀਆਂ ਕਰਕੇ ਸਰਕਾਰ ਨੂੰ ਸਮੁੱਚੇ ਤੌਰ ਤੇ ਖੇਤੀ ਸੰਕਟ ਨੂੰ ਹੱਲ ਕਰਕੇ ਖੇਤੀ ਨੂੰ ਲਾਭਕਾਰੀ ਬਣਾਉਣ ਲਈ ਜਿਹੜੇ ਠੋਸ ਕਦਮ ਉਠਾਉਣੇ ਚਾਹੀਦੇ ਸੀ, ਪਰ ਇਹ ਸਾਰਾ ਕੁਝ ਤਾਂ ਕੀਤਾ ਨਹੀਂ ਗਿਆ। ਤੇ ਹੁਣ ਕਿਸਾਨਾਂ ਨੇ ਕਿਉਂਕਿ ਪਿਛਲੇ ਕਈ ਮਹੀਨਿਆਂ 'ਚ ਅੰਦੋਲਨ ਕੀਤੇ ਆ, ਦੇਸ਼ ਭਰ ਵਿੱਚ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ, ਤੇ ਇਹ ਰਿਪੋਰਟਾਂ ਆ ਰਹੀਆਂ ਕਿ ਦਿਹਾਤੀ ਖੇਤਰਾਂ 'ਚ ਲੋਕ ਆ ਜਿਹੜੇ ਉਹ ਸਰਕਾਰ ਤੋਂ ਖੁਸ਼ ਨਹੀਂ ਹੈਗੇ, ਇਸ ਕਰਕੇ ਉਹ ਸਰਕਾਰ ਦੇ ਖਿਲਾਫ ਵੋਟਾਂ ਪਾ ਸਕਦੇ ਆ। ਤਾਂ ਇੱਕ ਫੌਰੀ ਤੌਰ ਤੇ ਇਹ ਜਿਹੜਾ ਰਸਤਾ ਕੱਢਿਆ ਗਿਆ ਕਿ ਜਿਹੜੇ ਛੋਟੇ ਕਿਸਾਨ ਆ ਉਹਨਾਂ ਨੂੰ ਛੇ ਹਜ਼ਾਰ ਰੁਪਈਏ ਸਾਲਾਨਾ ਥੋੜ੍ਹੇ ਜਿਹੇ ਪੈਸੇ ਦੇ ਕੇ ਉਹਨਾਂ ਨੂੰ ਭਰਮਤ ਕੀਤਾ ਜਾਏ ਤੇ ਵੋਟਾਂ ਹਰੀਆਂ ਕੀਤੀਆਂ ਜਾਣ। ਮੈਂ ਇੱਕ ਪੱਤਰਕਾਰ ਦੇ ਤੌਰ ਤੇ ਮਹਿਸੂਸ ਕਰਦਾ ਕਿ ਇਸ ਤਰ੍ਹਾਂ ਦੇ ਜਿਹੜੇ ਕਦਮ ਆ, ਇਹਦੇ ਨਾਲ ਆਰਜ਼ੀ ਤੌਰ ਤੇ ਸਰਕਾਰ ਨੂੰ ਥੋੜ੍ਹਾ ਬਹੁਤਾ ਰਾਜਨੀਤਿਕ ਲਾਭ ਤਾਂ ਭਾਵੇਂ ਹੋ ਜਾਏ, ਪਰ ਇਹਦੇ ਨਾਲ ਖੇਤੀ ਸੰਕਟ ਹੱਲ ਹੋਣ ਵਾਲਾ ਨਹੀਂ ਤੇ ਨਾ ਹੀ ਇਹਦੇ ਨਾਲ ਕਿਸਾਨਾਂ ਦੀਆਂ ਤੇ ਖੇਤ ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਰੁਕਣ ਵਾਲੀਆਂ ਹੈਗੀਆਂ।
ਜੀ ਬਿਲਕੁਲ।
ਤੇ ਸਮੁੱਚੇ ਤੌਰ ਤੇ ਖੇਤੀ ਸੰਕਟ ਹੱਲ ਕਰਨਾ ਚਾਹੀਦਾ, ਕਿਸਾਨਾਂ ਦੀਆਂ ਫਸਲਾਂ ਦੇ ਲਾਭਕਾਰੀ ਭਾਅ ਮਿਲਣੇ ਚਾਹੀਦੇ ਆ, ਖੇਤੀ 'ਚ ਕੰਮ ਆਉਣ ਵਾਲੀਆਂ ਚੀਜ਼ਾਂ ਵਸਤਾਂ ਜਿਹਨੂੰ ਇਹਨੀ ਇਨਪੁਟਸ ਕਹਿੰਦੇ ਆ, ਉਹ ਕਿਸਾਨਾਂ ਨੂੰ ਵਾਜਬ ਰੇਟ ਤੇ ਮਿਲਣੀਆਂ ਚਾਹੀਦੀਆਂ।
ਜੀ ਬਿਲਕੁਲ ਜੀ। ਡਾਕਟਰ ਸਾਹਿਬ, ਇਸ ਬਜਟ ਤੋਂ ਪਹਿਲਾਂ ਮੋਦੀ ਸਰਕਾਰ ਨੇ ਇੱਕ ਦਿਨ ਪਹਿਲਾਂ ਹੀ ਰਸੋਈ ਗੈਸ ਸਿਲੰਡਰ ਨੂੰ ਸਸਤਾ ਕਰ ਦਿੱਤਾ। ਉਸ ਤੋਂ ਬਾਅਦ ਬਜਟ ਸੈਸ਼ਨ ਦੇ ਦੌਰਾਨ ਵੀ ਕਈ ਸਕੀਮਾਂ ਆਮ ਤੇ ਪ੍ਰਾਈਵੇਟ ਸੈਕਟਰ ਦੇ ਲੋਕਾਂ ਦੇ ਲਈ ਕਈ ਸਕੀਮਾਂ ਦੀਆਂ ਘੋਸ਼ਣਾਵਾਂ ਕੀਤੀਆਂ ਗਈਆਂ। ਤੁਹਾਨੂੰ ਕੀ ਲੱਗਦਾ ਕਿ ਇਹ ਬਜਟ ਲੋਕਾਂ ਦੀ ਆਸ ਤੇ ਕਿਹੋ ਜਿਹਾ ਉਤਰਿਆ?
ਆ ਵੇਖੋ ਪਰਮ ਜੀ, ਜਿਹੜੀ ਇਹ ਜਿਹਨੂੰ ਅਸੀਂ ਮੁਫਤੀਆਂ ਦੇਣਾ ਜਾਂ ਫਰੀਬੀਜ਼ ਕਹਿ ਕੇ ਵੋਟਾਂ ਲੈਣਾ ਹੈ, ਇਹ ਕਿਸੇ ਵੀ ਦੇਸ਼ ਵਾਸਤੇ ਜਾਂ ਸਮਾਜ ਵਾਸਤੇ ਕੋਈ ਚੰਗੀ ਗੱਲ ਨਹੀਂ ਹੁੰਦੀ। ਸਾਨੂੰ ਇਹੋ ਜਿਹਾ ਸਮਾਜ ਸਿਰਜਣਾ ਚਾਹੀਦਾ ਹੈ ਜਿਹਦੇ ਵਿੱਚ ਅਸੀਂ ਲੋਕਾਂ ਲਈ ਇਹੋ ਜਿਹੇ ਮੌਕੇ ਪੈਦਾ ਕਰੀਏ ਕਿ ਉਹ ਲੋਕ ਕੰਮ ਕਰਨ, ਆਪਣੇ ਬਲਬੂਤੇ, ਆਪਣੀ ਸ਼ਕਤੀ, ਆਪਣੀ ਕਿਰਤ ਉਹਦੇ ਨਾਲ ਅੱਗੇ ਵਧਣ, ਉਹਨਾਂ ਨੂੰ ਇਹ ਮੌਕੇ ਦਿੱਤੇ ਜਾਣ, ਨਾ ਕਿ ਉਹਨਾਂ ਦੇ ਮੂੰਹ ਦੇ ਵਿੱਚ ਇੱਕ ਕਹਾਵਤ ਹੈ ਨਾ ਵੀ ਕਿਸੇ ਨੂੰ ਮੱਛੀ ਫੜ ਕੇ ਦੇਣ ਦੀ ਬਜਾਏ ਜੇ ਉਹਨੂੰ ਮੱਛੀ ਫੜਨ ਦੀ ਜਾਚ ਸਿਖਾ ਦਿਓ ਤਾਂ ਉਹ ਸਾਰੀ ਉਮਰ ਭੁੱਖਾ ਨਹੀਂ ਮਰਦਾ। ਤੋ ਕਹਿਣ ਦਾ ਭਾਵ ਵੀ ਉਹਨਾਂ ਨੂੰ ਹੁਣ ਵਾਸਤੇ ਮੁਫਤ ਆਟਾ ਦਾਲ ਦੇਣ ਲਈ ਜਾਂ ਇਹੋ ਜਿਹਾ ਮੁਫਤ ਰਸੋਈ ਗੈਸ ਦੇਣ ਲਈ ਜਾਂ ਕੁਛ ਹੋਰ ਇੰਨੇ ਕੁ ਕੰਮ ਕਰਕੇ ਇੱਕ ਪਾਸੇ ਤਾਂ ਖਜ਼ਾਨੇ 'ਤੇ ਭਾਰ ਪਾ ਲਿਆ, ਦੂਜੇ ਪਾਸੇ ਉਹਨਾਂ ਨੂੰ ਵਿਹਲੜ ਤੇ ਨਿਕੰਮੇ ਬਣਾ ਕੇ ਰੱਖ ਦਿੱਤਾ। ਸਾਰੇ ਦੇ ਸਾਰੇ ਉਹ ਸਰਕਾਰ ਦੇ ਹੱਥਾਂ ਵੱਲ ਵੇਖਦੇ ਰਹਿੰਦੇ ਆ। ਆਪ ਇਹਦੀ ਬਜਾਏ ਹੋਣਾ ਇਹ ਚਾਹੀਦਾ ਆ ਕਿ ਉਹਨਾਂ ਲੋਕਾਂ ਨੂੰ ਨਿਪੁੰਨ ਬਣਾਓ, ਉਹਨਾਂ ਦੀ ਸਕਿੱਲ ਦੇ ਵਿੱਚ ਨਿਖਾਰ ਕਰੋ, ਕੰਮ ਦੇ ਮੌਕੇ ਪੈਦਾ ਕਰੋ, ਕੰਮ ਵਾਸਤੇ ਉਹਨਾਂ ਨੂੰ ਇਨਕਰੇਜ ਕਰੋ ਕਿ ਜੇ ਤੁਸੀਂ ਕੰਮ ਕਰੋਗੇ ਇੰਨੇ ਪੈਸੇ ਤੁਹਾਨੂੰ ਦਿਆਂਗੇ, ਇੰਨੇ ਨਾਲ ਤੁਹਾਡੇ ਅਸੀਂ ਪੈਨਸ਼ਨ। ਹੁਣ ਜਿਹੜੀ ਗੱਲ ਕੀਤੀ ਗਈ ਹੈ ਕਿ ਅਸੀਂ ਜੀ ਸੱਠ ਸਾਲ ਦੀ ਉਮਰ ਤੋਂ ਬਾਅਦ ਜਿਹੜਾ ਮਜ਼ਦੂਰ ਕੰਮ ਕਰ ਰਿਹਾ ਉਹਨੂੰ ਤਿੰਨ ਹਜ਼ਾਰ ਰੁਪਏ ਪੈਨਸ਼ਨ ਦਿਆਂਗੇ, ਸੌ ਰੁਪਇਆ ਮਹੀਨਾ ਉਹਦੀ ਕੰਟਰੀਬਿਊਸ਼ਨ ਜਿਹੜੀ ਅਸੀਂ ਲਵਾਂਗੇ। ਜਦੋਂ ਤੱਕ ਉਹ ਸੱਠ ਸਾਲ ਬਾਅਦ ਉਹਨੂੰ ਤਿੰਨ ਹਜ਼ਾਰ ਰੁਪਈਆ ਮਿਲਣਾ ਸ਼ੁਰੂ ਹੋਏਗਾ, ਉਹ ਤਿੰਨ ਹਜ਼ਾਰ ਤਿੰਨ ਸੌ ਵਰਗਾ ਵੀ ਨਹੀਂ ਰਹਿ ਜਾਣਾ। ਕੀ ਕਰੇਗਾ ਉਸ ਤਿੰਨ ਹਜ਼ਾਰ ਰੁਪਈਏ ਨੂੰ? ਦੂਸਰੇ ਪਾਸੇ ਸਰਕਾਰ ਦੇ ਉੱਤੇ ਜਿਹੜਾ ਖਜ਼ਾਨੇ ਦੇ ਉੱਤੇ ਬੋਝ ਵੱਖਰਾ, ਖਜ਼ਾਨੇ ਦੇ ਉੱਪਰ ਜਦੋਂ ਸਬਸਿਡੀਆਂ ਦਾ ਬੋਝ ਪੈ ਜਾਏਗਾ, ਹੋਰ ਚੀਜ਼ਾਂ ਦਾ ਬੋਝ ਪੈ ਜਾਏਗਾ, ਤਾਂ ਨੌਕਰੀਆਂ ਕਿੱਥੋਂ ਪੈਦਾ ਹੋਣਗੀਆਂ? ਲੋਕੀ ਬੇਰੁਜ਼ਗਾਰ ਵਿਹਲੇ ਤੁਰੇ ਫਿਰਨਗੇ। ਤਾਂ ਕਹਿਣ ਦਾ ਭਾਵ ਸਰਕਾਰ ਇਹੋ ਜਿਹੇ ਕੰਮ ਨਾ ਕਰੇ, ਇਹਦੀ ਬਜਾਏ ਉਹ ਲੋਕਾਂ ਨੂੰ ਕਿੱਤਾ ਮੁਖੀ ਟ੍ਰੇਨਿੰਗ ਦੇ ਕੇ, ਹੋਰ ਚੀਜ਼ਾਂ ਦੇ ਕੇ, ਸਿਖਲਾਈ ਦੇ ਕੇ ਉਹਨਾਂ ਨੂੰ ਕੰਮ ਕਰਨ ਦੇ ਯੋਗ ਬਣਾਵੇ, ਉਹਨਾਂ ਨੂੰ ਕੰਮ ਦੇਵੇ ਔਰ ਉਹਦੇ ਬਦਲੇ ਦੇ ਵਿੱਚ ਉਹਨਾਂ ਨੂੰ ਜਿਹੜੀਆਂ ਉਜਰਤਾਂ ਆ ਉਹ ਦਿੱਤੀਆਂ ਜਾਣ, ਨਾ ਕਿ ਮੁਫਤੀਆਂ ਵੰਡ ਕੇ ਤੇ ਵੋਟਾਂ ਲੈ ਲਈਆਂ, ਫਿਰ ਅਗਲੇ ਚਾਰ ਪੰਜ ਸਾਲ ਆਪਣਾ ਹੋਰ ਏਜੰਡਾ ਫੋਲੋ ਕੀਤਾ, ਉਸ ਤੋਂ ਬਾਅਦ ਦੇ ਵਿੱਚ ਫਿਰ ਇਹੀ। ਮਤਲਬ ਸਾਡੇ ਸਾਰੇ ਦੇਸ਼ ਦੇ ਵਿੱਚ ਹੋਈ ਇਹ ਕੁਛ ਰਿਹਾ, ਭਾਵੇਂ ਅਸੀਂ ਰਾਜ ਪੱਧਰ ਦੇ ਉੱਤੇ ਲੈ ਲਈਏ, ਭਾਵੇਂ ਅਸੀਂ ਕੇਂਦਰੀ ਪੱਧਰ ਦੇ ਉੱਤੇ ਲੈ ਲਈਏ, ਹਰ ਸਰਕਾਰ ਵੋਟਾਂ ਦੇ ਲਾਗੇ ਆਣ ਕੇ ਇੱਕ ਤਰ੍ਹਾਂ ਨਾਲ ਖਜ਼ਾਨੇ ਦਾ ਮੂੰਹ ਇਸ ਤਰੀਕੇ ਨਾਲ ਖੋਲ੍ਹ ਦਿੰਦੇ ਆ ਕਿ ਜਿਵੇਂ ਸਭ ਕੁਝ ਉਹਨਾਂ ਨੇ ਦਾਅ 'ਤੇ ਲਗਾਤਾ ਹੋਵੇ ਚੋਣਾਂ ਜਿੱਤਣ ਵਾਸਤੇ। ਤੋ ਲਗਭਗ ਬਹੁਤ ਸਾਰਾ ਕੁਝ ਇਸ ਬਜਟ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ ਬਿਲਕੁਲ। ਜੇ ਮਾਨਕ ਸਾਹਿਬ, ਜੇਕਰ ਵਪਾਰੀ ਵਰਗ ਦੀ ਗੱਲ ਕੀਤੀ ਜਾਵੇ ਤਾਂ ਮੋਦੀ ਸਰਕਾਰ ਨੇ ਆਪਣੇ ਕਾਰਜਕਾਲ ਦੌਰਾਨ ਦੋ ਵੱਡੇ ਫੈਸਲੇ ਜੀਐਸਟੀ ਤੇ ਨੋਟਬੰਦੀ ਦਾ ਲਿਆ ਤੇ ਵਪਾਰੀ ਵਰਗ ਇਸ ਤੋਂ ਨਾਖੁਸ਼ ਹੀ ਨਜ਼ਰ ਆਇਆ। ਤੇ ਜੇਕਰ ਕੱਲ ਦੇ ਅੰਤਰਿਮ ਬਜਟ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵਪਾਰੀ ਵਰਗ ਨੂੰ ਖੁਸ਼ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਤੇ ਸਾਡੇ ਦਰਸ਼ਕਾਂ ਨੂੰ ਦੱਸੂਗਾ ਕਿ ਉਹ ਕੋਸ਼ਿਸ਼ਾਂ ਕੀ ਸੀ?
ਪਰਮਜੀਤ ਜੀ, ਜਿਹੜਾ ਵਪਾਰੀ ਵਰਗ ਨੂੰ ਖੁਸ਼ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਸੀਗੀਆਂ, ਉਹ ਜਿਹੜੀਆਂ ਇਸ ਬਜਟ ਤੋਂ ਪਹਿਲਾਂ ਹੀ ਸ਼ੁਰੂ ਹੋ ਗਈਆਂ ਸੀਗੀਆਂ। ਜਿਹੜੀ ਜੀਐਸਟੀ ਕੌਂਸਲ ਨੇ ਜਿਹੜੀ ਆ ਮੀਟਿੰਗ ਕਰਕੇ ਬਹੁਤ ਸਾਰੇ ਜਿਹੜੇ ਉਤਪਾਦਨ ਆ ਉਹਨਾਂ ਤੇ ਕਰ ਦੀਆਂ ਦਰਾਂ ਘਟਾ ਦਿੱਤੀਆਂ ਸੀਗੀਆਂ, ਤੇ ਇਸੇ ਤਰ੍ਹਾਂ ਦਾ ਯਤਨ ਇਹਦੇ 'ਚ ਵੀ ਆਇਆ ਕਿ ਜਿਹੜਾ ਕਿ ਜਿਹੜਾ ਇੱਕ ਹੱਦ ਤੱਕ ਦਾ ਜਿਹੜਾ ਕਾਰੋਬਾਰ ਆ ਉਹਨੂੰ ਜੀਐਸਟੀ ਤੋਂ ਜਿਹੜੀ ਹੈ ਉਹ ਛੋਟ ਦੇ ਦਿੱਤੀ ਗਈ ਹੈ। ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਹਨਾਂ ਨਾਲ ਵਪਾਰ ਕਿੰਨਾ ਕੁ ਮੁੜ ਕੇ ਲੀਹ ਤੇ ਆਉਂਦਾ ਇਹ ਟਾਈਮ ਦੱਸੂਗਾ, ਕਿਉਂਕਿ ਇਹ ਜੀਐਸਟੀ ਨੂੰ ਜਿਸ ਤਰ੍ਹਾਂ ਇਹਨਾਂ ਨੇ ਕਾਹਲੀ ਚ ਲਾਗੂ ਕੀਤਾ ਸੀ, ਉਹ ਤੋਂ ਵੀ ਪਹਿਲਾਂ ਜਿਹੜਾ ਨੋਟਬੰਦੀ ਨੂੰ ਜਿਸ ਤਰ੍ਹਾਂ ਇਹਨੇ ਲਾਗੂ ਕੀਤਾ ਸੀ, ਉਹਨਾਂ ਨੇ ਵਪਾਰ ਦਾ ਖਾਸ ਕਰਕੇ ਜਿਹੜਾ ਗੈਰ ਰਵਾਇਤੀ ਵਪਾਰ ਆ, ਜਿਹੜਾ ਕੈਸ਼ ਵਿੱਚ ਨਕਦੀ ਚ ਹੁੰਦਾ ਸੀ, ਉਹਦਾ ਜਿਹੜਾ ਸਰਕਾਰ ਨੇ ਇੱਕ ਕਿਸਮ ਦਾ ਭੱਠਾ ਹੀ ਬਿਠਾ ਦਿੱਤਾ ਸੀ। ਬਹੁਤ ਸਾਰੇ ਲੋਕਾਂ ਦੇ ਛੋਟੇ-ਮੋਟੇ ਵਪਾਰਿਕ ਅਦਾਰੇ ਸੀ ਉਹ ਬੰਦ ਹੋ ਗਏ, ਬਹੁਤ ਸਾਰੀਆਂ ਫੈਕਟਰੀਆਂ ਬੰਦ ਹੋ ਗਈਆਂ। ਹੁਣ ਜਿੰਨੀਆਂ ਕੁ ਸਹੂਲਤਾਂ ਜਿਹੜੀਆਂ ਇਹ ਦਿੱਤੀਆਂ ਗਈਆਂ, ਜਿਹੜੀਆਂ ਜੀਐਸਟੀ ਦੇ ਪੱਖ ਤੋਂ ਸਹੂਲਤਾਂ ਦਿੱਤੀਆਂ ਗਈਆਂ, ਉਹ ਕਿੰਨੀਆਂ ਕੁ ਲਾਭਦਾਇਕ ਸਾਬਤ ਹੁੰਦੀਆਂ, ਇਹਦੇ ਲਈ ਸਮਾਂ ਲੱਗੇਗਾ। ਜਦੋਂ ਤੱਕ ਵੋਟਾਂ ਪੈਣੀਆਂ ਦੋ ਤਿੰਨ ਮਹੀਨਿਆਂ 'ਚ, ਉਦੋਂ ਤੱਕ ਵਪਾਰੀਆਂ ਨੂੰ ਇਹਦੇ ਨਾਲ ਕੋਈ ਵੱਡੀ ਰਾਹਤ ਮਿਲਣ ਦੀ ਸੰਭਾਵਨਾ ਨਹੀਂ ਹੈਗੀ।
ਜੀ ਬਿਲਕੁਲ ਡਾਕਟਰ ਸਾਹਿਬ, ਜੇਕਰ ਇਸੇ ਸਵਾਲ ਨੂੰ ਅੱਗੇ ਜਾਰੀ ਰੱਖੀਏ ਤਾਂ ਤੁਸੀਂ ਆਪਣੇ ਸ਼ਬਦਾਂ ਵਿੱਚ ਕੀ ਕਹੋਗੇ ਕਿ ਜੀਐਸਟੀ ਤੇ ਨੋਟਬੰਦੀ ਸਰਕਾਰ ਮਾਰ ਕਰ ਸਕਦੀ ਹੈ?
ਵੇਖੋ ਜੀ, ਜਿਹੜਾ ਜੀਐਸਟੀ ਹੈ, ਆਈਡੀਆ ਬੁਰਾ ਨਹੀਂ ਹੈ। ਇਸ ਤੋਂ ਪਹਿਲੇ ਵੀ ਅਸੀਂ ਕਈ ਵਾਰੀ ਇਹਦੇ ਉੱਤੇ ਗੱਲਬਾਤ ਕਰ ਚੁੱਕੇ ਹਾਂ। ਦੁਨੀਆ ਦੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਵਨ ਨੇਸ਼ਨ ਵਨ ਟੈਕਸ ਉਹਦਾ ਨਾਅਰਾ ਆ। ਪੂਰੇ ਦੇਸ਼ ਦੇ ਵਿੱਚ ਇੱਕੋ ਟੈਕਸ ਹੈ। ਗੱਡੀਆਂ ਨੂੰ ਹਰੇਕ ਸਟੇਟ ਦੇ ਬੈਰੀਅਰ ਦੇ ਉੱਤੇ ਅੰਤਰਰਾਸ਼ਟਰੀ ਬਾਰਡਰ ਵਾਂਗੂ ਰੁਕਣਾ ਨਹੀਂ ਪੈਂਦਾ, ਵਪਾਰ ਫਰੀਲੀ ਹੁੰਦਾ ਆ। ਪਰ ਗੱਲ ਉਹੀ ਹੈ, ਜਿਵੇਂ ਮਾਣਕ ਸਾਹਿਬ ਨੇ ਆਖਿਆ ਕਿ ਕੋਈ ਵੀ ਫੈਸਲਾ ਕਾਹਲੀ ਵਿੱਚ ਲਾਗੂ ਜਦੋਂ ਅਸੀਂ ਕਰਦੇ ਹਾਂ ਤੇ ਉਹਦੇ ਵਿੱਚ ਬਹੁਤ ਸਾਰੀਆਂ ਤਰੁੱਟੀਆਂ ਰਹਿ ਜਾਂਦੀਆਂ। ਹੁਣ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਇਹਨਾਂ ਦੀਆਂ, ਮੇਰਾ ਖਿਆਲ ਦੋ ਦਰਜਨ ਤੋਂ ਉੱਪਰ ਮੀਟਿੰਗਸ ਹੋ ਚੁੱਕੀਆਂ ਜਿਹੜੀਆਂ ਜੀਐਸਟੀ ਕਾਉਂਸਲ ਦੀਆਂ, ਜਿਨ੍ਹਾਂ ਦੇ ਵਿੱਚ ਸਟੇਟ ਵੀ ਪਾਰਟੀਸਪੇਟ ਕਰਦੇ ਆ। ਉਹਦੇ ਵਿੱਚ ਕਈ ਸਟੇਟ ਇਹੋ ਜਿਹੇ ਨੇ, ਜਿਸ ਤਰ੍ਹਾਂ ਪੰਜਾਬ ਵਾਲੇ ਰੌਲਾ ਸਭ ਤੋਂ ਵੱਧ ਪਾ ਰਿਹਾ ਕਿ ਸਾਡੀ ਤਾਂ ਜਿਹੜੀ ਹੈ ਉਹ ਰੈਵਨਿਊ ਵਧਣ ਦੀ ਬਜਾਏ ਘਟ ਰਹੀ ਹੈ। ਦੋ ਹਜ਼ਾਰ ਬਾਈ ਤੱਕ ਤਾਂ ਤੁਸੀਂ ਚੌਦਾਂ ਪਰਸੈਂਟ ਸਾਨੂੰ ਇਨਕਰੀਜ਼ ਦਿਓਗੇ, ਉਸ ਤੋਂ ਬਾਅਦ ਸਾਡਾ ਕੀ ਬਣੂਗਾ? ਕਿਉਂਕਿ ਅਸੀਂ ਜਿਹੜਾ ਫਸਲਾਂ ਦੇ ਉੱਤੇ ਪਰਚੇਜ਼ ਟੈਕਸ ਲੈਂਦੇ ਸੀ, ਦੂਸਰਾ ਤੀਸਰਾ ਲੈਂਦੇ ਸੀ, ਉਹ ਸਾਡਾ ਜਾਂਦਾ ਲੱਗਿਆ। ਇਸੇ ਤਰੀਕੇ ਨਾਲ ਜਿਹੜਾ ਨੋਟਬੰਦੀ ਦਾ ਫੈਸਲਾ ਸੀ, ਉਹਦੇ ਵਿੱਚ ਉਹਦੇ ਪਿੱਛੇ ਮਨਸ਼ਾ ਇਹ ਸੀ ਕਿ ਕਾਲਾ ਧਨ ਬਾਹਰ ਆਵੇ। ਕਾਲਾ ਧਨ ਤੇ ਬਾਹਰ ਆਇਆ ਨਹੀਂ, ਲੋਕਾਂ ਨੇ ਚੋਰ ਮੋਰੀਆਂ ਰਾਹੀਂ ਜਾਂ ਦੂਸਰੇ ਤੀਸਰੇ ਤਰੀਕੇ ਅਡਾਪਟ ਕਰਕੇ ਆਪਣਾ ਸਾਰਾ ਪੈਸਾ ਜਿਹੜਾ ਬੈਂਕਾਂ ਦੇ ਵਿੱਚ ਜਮ੍ਹਾਂ ਕਰਾ ਲਿਆ। ਆਰ ਬੀ ਆਈ ਨੇ ਖੁਦ ਮੰਨਿਆ ਕਿ ਸਾਢੇ ਨੜਿਨਵੇਂ ਪਰਸੈਂਟ ਜਿਹੜੇ ਨੋਟ ਹੈ ਸਾਡੇ ਕੋਲੇ ਵਾਪਸ ਆ ਗਏ, ਕਾਲਾ ਧਨ ਫਿਰ ਕਿੱਥੇ ਗਿਆ? ਉਹਦਾ ਨੁਕਸਾਨ ਇਹ ਹੋਇਆ ਕਿ ਛੋਟਾ ਵਪਾਰੀ ਜਾਂ ਕੈਸ਼, ਸਾਡੇ ਦੇਸ਼ ਦੇ ਵਿੱਚ ਜਿਹੜਾ ਨਗਦੀ ਵਪਾਰ ਆ, ਗੈਰ ਸੰਗਠਿਤ ਖੇਤਰ ਜਿਹਨੂੰ ਅਨਆਰਗੇਨਾਈਜ਼ ਸੈਕਟਰ ਕਹਿੰਦੇ ਆ, ਉਹਦੇ ਵਿੱਚ ਇੱਕ ਬਹੁਤ ਵੱਡਾ ਵਪਾਰ ਹੁੰਦਾ ਆ, ਉਹ ਸਾਰੇ ਦਾ ਸਾਰਾ ਵਪਾਰ ਜਿਹੜਾ ਸੀ ਉਹਦਾ ਭੱਠਾ ਬਹਿ ਗਿਆ, ਉਹ ਪੈਰਾਂ ਸਿਰ ਹਜੇ ਤੱਕ ਨਹੀਂ ਖੜਾ ਹੋ ਸਕਿਆ। ਤੋ ਕਿਤੇ ਨਾ ਕਿਤੇ ਉਹ ਜਿਹੜੀ ਮਤਲਬ ਉਸ ਚੀਜ਼ ਦਾ ਜਿਹੜਾ ਨੁਕਸਾਨ ਸੀਗਾ, ਹੁਣ ਜੀ ਐਸ ਟੀ ਨੂੰ ਅਗਰ ਲਾਗੂ ਕਰਨਾ ਸੀ ਤਾਂ ਵਧੀਆ ਤਰੀਕੇ ਨਾਲ ਪੜਾਅਵਾਰ ਸਹਿਜੇ ਸਹਿਜੇ ਇਹਨੂੰ ਲਾਗੂ ਕੀਤਾ ਜਾਂਦਾ, ਇੱਕਦਮ ਲਾਗੂ ਕਰਨ ਦੀ ਬਜਾਏ, ਤਾਂ ਬੜੀ ਚੰਗੀ ਗੱਲ ਸੀ। ਇਸ ਤੋਂ ਇਲਾਵਾ ਬਹੁਤ ਸਾਰੀਆਂ ਚੀਜ਼ਾਂ ਜੀ ਐਸ ਟੀ ਦੇ ਦਾਇਰੇ ਤੋਂ ਬਾਹਰ ਰੱਖ ਲਈਆਂ, ਜਿਹਦੇ ਨਾਲ ਜੀ ਐਸ ਟੀ ਦਾ ਮਕਸਦ ਹੀ ਪੂਰਾ ਨਹੀਂ ਹੁੰਦਾ। ਪੈਟਰੋਲੀਅਮ ਪਦਾਰਥ ਉਹਦੇ ਤੋਂ ਬਾਹਰ ਨੇ, ਅਲਕੋਹਲਿਕ ਪ੍ਰੋਡਕਟਸ ਜਿਹੜੇ ਉਹਦੇ ਤੋਂ ਬਾਹਰ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਉਹਦੇ ਤੋਂ ਬਾਹਰ ਨੇ। ਤੋ ਇਸ ਕਰਕੇ ਅਜੇ ਇਹ ਇਸ ਜੀ ਐਸ ਟੀ ਨੂੰ ਲੀਹ ਤੇ ਆਉਂਦੇ ਆਉਂਦਿਆਂ ਟਾਈਮ ਲੱਗੇਗਾ। ਆਈਡੀਆ ਬੁਰਾ ਨਹੀਂ ਹੈ, ਜੀ ਐਸ ਟੀ ਬੜੇ ਦੇਸ਼ਾਂ ਦੇ ਵਿੱਚ ਲਾਗੂ ਹੈ, ਕਾਮਯਾਬੀ ਨਾਲ ਲਾਗੂ ਹੈ, ਰੈਵਨਿਊ ਵੱਧ ਰਹੀ ਹੈ। ਸਾਡੇ ਦੇਸ਼ ਦੇ ਵਿੱਚ ਜਦੋਂ ਜੀ ਐਸ ਟੀ ਲਾਗੂ ਕੀਤਾ, ਟੈਕਸ ਦਰਾਂ ਹੀ ਬਹੁਤ ਜ਼ਿਆਦਾ ਸੀਗੀਆਂ। ਸਾਡਾ ਕਸਟਮਰ ਇੰਨੀ ਟੈਕਸ ਦਰ ਸੁਣ ਕੇ ਉਂਝ ਹੀ ਡਰ ਜਾਂਦਾ, ਜੋ ਅਠਾਈ ਪਰਸੈਂਟ ਟੈਕਸ ਦਰ ਹੈ ਜਾਂ ਬਾਈ ਪਰਸੈਂਟ ਜਾਂ ਅਠਾਰਾਂ ਪਰਸੈਂਟ। ਤੋਂ ਸਰਕਾਰ ਹੁਣ ਸਹਿਜੇ ਸਹਿਜੇ ਤਰਕਸੰਗਤ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਔਰ ਨਾਲ ਦੀ ਨਾਲ ਜਿਵੇਂ ਟੈਕਸ ਦਰਾਂ ਘਟੀਆਂ, ਸਗੋਂ ਜੀ ਐਸ ਟੀ ਕਲੈਕਸ਼ਨ ਵਧੀ ਹੈ। ਐਸਾ ਫਰ ਜਨਵਰੀ ਮਹੀਨੇ ਦੇ ਜਿਹੜੇ ਅੰਕੜੇ ਆਏ ਆ, ਇੱਕ ਲੱਖ ਕਰੋੜ ਤੋਂ ਉੱਪਰ ਹੋ ਗਈ ਹੈ ਜੀ ਐਸ ਟੀ ਦੀ ਜਿਹੜੀ ਆਮਦਨ ਹੈ। ਤੋ ਇਸ ਕਰਕੇ ਸਮਾਂ ਲੱਗੇਗਾ ਇਸ ਚੀਜ਼ ਨੂੰ, ਠੀਕ ਜ਼ਰੂਰ ਹੋਏਗਾ, ਲੇਕਿਨ ਸਰਕਾਰ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਜਾਰੀ ਕੀਤੀਆਂ ਲਗਾਤਾਰ ਇਸ ਦਿਸ਼ਾ ਦੇ ਵਿੱਚ ਨਿਰੰਤਰ ਜਾਰੀ ਰਹਿਣੀਆਂ ਚਾਹੀਦੀਆਂ।
ਜੀ ਬਿਲਕੁਲ ਮਾਨਕ ਸਾਹਿਬ, ਕੱਲ ਜੋ ਗ੍ਰਹਿ ਮੰਤਰੀ ਰਾਜਨਾਥ ਸਿੰਘ ਹੈ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਮੋਦੀ ਸਰਕਾਰ ਦਾ ਇਤਿਹਾਸਕ ਬਜਟ ਸੀ। ਉੱਥੇ ਹੀ ਦੂਜੇ ਪਾਸੇ ਵਿਰੋਧੀ ਪਾਰਟੀ ਤੇ ਭਾਰਤ ਦੇ ਜੋ ਸਾਬਕਾ ਪ੍ਰਧਾਨ ਮੰਤਰੀ ਤੇ ਉੱਘੇ ਅਰਥ ਸ਼ਾਸਤਰੀ ਵੀ ਨੇ ਡਾਕਟਰ ਮਨਮੋਹਨ ਸਿੰਘ, ਉਹਨਾਂ ਨੇ ਵੀ ਇਸ ਬਜਟ ਦੀ ਆਲੋਚਨਾ ਕੀਤੀ ਹੈ। ਉਹਨਾਂ ਦੀ ਇਹ ਆਲੋਚਨਾ ਕਰਨਾ ਕਿੰਨਾ ਕੁ ਵਾਜਿਬ ਸੀ ਜਾਂ ਫਿਰ ਇਹਨੂੰ ਸਿਆਸੀ ਰੰਗ ਦਿੱਤਾ ਜਾ ਰਿਹਾ?
ਪਰਮਜੀਤ ਜੀ, ਵਿਰੋਧੀ ਪਾਰਟੀਆਂ ਨੇ ਆਲੋਚਨਾ ਤਾਂ ਕਰਨੀ ਹੁੰਦੀ ਹੈ, ਕਿਉਂਕਿ ਮੋਦੀ ਸਰਕਾਰ ਨੇ ਜਿਹੜਾ ਆਪਣਾ ਅੰਤਰਿਮ ਆਖਰੀ ਬਜਟ ਸੀਗਾ, ਇਹ ਅੰਤਰਿਮ ਬਜਟ ਨਾ ਰਹਿ ਕੇ ਇੱਕ ਕਿਸਮ ਦਾ ਪੂਰਾ ਬਜਟ ਉਹਨਾਂ ਨੇ ਪੇਸ਼ ਕਰ ਦਿੱਤਾ। ਜਦੋਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਦੋ ਤਿੰਨ ਮਹੀਨੇ ਬਾਅਦ ਜਿਹੜੀਆਂ ਚੋਣਾਂ ਹੋਣੀਆਂ, ਜਿਹੜੀ ਨਵੀਂ ਸਰਕਾਰ ਬਣਨੀ ਆ, ਉਹਨੇ ਆਪਣਾ ਪੂਰਾ ਬਜਟ ਫੇਰ ਪੇਸ਼ ਕਰਨਾ। ਫਿਰ ਉਹਦੇ 'ਚ ਪਤਾ ਨਹੀਂ ਇਹ ਜਿਹੜੀਆਂ ਬਜਟ ਦੀਆਂ ਤਜਵੀਜ਼ਾਂ ਇਹਨਾਂ ਦੀਆਂ, ਜਿਹੜੀਆਂ ਇਹਨਾਂ ਨੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਉਹ ਕਿੰਨੀਆਂ ਕੁ ਅਗਲੀ ਸਰਕਾਰ ਜਾਰੀ ਰੱਖਦੀ ਹੈ, ਨਹੀਂ ਰੱਖਦੀ, ਇਹ ਉਹਦੇ ਪਰ ਨਿਰਭਰ ਕਰਦਾ। ਬਾਕੀ ਉਹਨਾਂ ਦਾ ਡਾਕਟਰ ਮਨਮੋਹਨ ਸਿੰਘ ਦਾ ਇਹ ਕਹਿਣਾ ਕਿ ਇਹ ਚੁਣਾਵੀ ਬਜਟ ਹੈ, ਇਹਦੇ 'ਚ ਕੋਈ ਗਲਤ ਨਹੀਂ ਹੈਗਾ। ਉਹਦੇ 'ਚ ਜਿਹੜਾ ਇਹ ਬਜਟ ਹੈ, ਇਹਦੇ ਵਿੱਚੋਂ ਨਜ਼ਰ ਆਉਣਾ ਚਾਹੀਦਾ ਕਿ ਸੀਗਾ ਕਿ ਸਰਕਾਰ ਜਿਹੜੀ ਆ ਜਿਹੜੀ ਆ ਖੇਤੀ ਆਧਾਰਿਤ ਸਨਅਤਾਂ ਜਿਹੜੀਆਂ ਉਹ ਕਿੰਨੀਆਂ ਕੁ ਲਾ ਰਹੀ ਆ, ਤੇ ਕਿਉਂਕਿ ਇਹ ਦੇਸ਼ ਵਿੱਚ ਜੇ ਲੋਕਾਂ ਨੂੰ ਰੁਜ਼ਗਾਰ ਕੋਈ ਮਿਲ ਸਕਦਾ, ਇਹ ਖੇਤੀ ਇਸ ਦੇਸ਼ ਦਾ ਵੱਡਾ ਜਿਹੜਾ ਇੱਕ ਕਿੱਤਾ ਆ। ਭਾਵੇਂ ਕਿ ਖੇਤੀ ਤੋਂ ਆਮਦਨ ਜਿਹੜੀ ਆ ਉਹ ਲਗਾਤਾਰ ਘਟ ਰਹੀ ਆ। ਹੁਣ ਤਾਂ ਪਹਿਲਾਂ ਚੌਦਾਂ ਫੀਸਦੀ ਆਮਦਨ ਖੇਤੀ ਦੇ ਸੈਕਟਰ ਨੂੰ ਮਿਲ ਰਹੀ ਸੀ, ਹੁਣ ਉਹ ਕਹਿ ਰਹੇ ਆ ਕਿ ਦਸ ਫੀਸਦੀ ਰਹਿ ਗਈ ਆ। ਇਹਦੇ ਨਾਲ ਜਿਹੜਾ ਅੱਜ ਵੀ ਪੰਜਾਹ ਸੱਠ ਪਰਸੈਂਟ ਲੋਕ ਜਿਹੜੇ ਆ ਖੇਤੀਬਾੜੀ ਦੇ ਧੰਦੇ 'ਚ ਲੱਗੇ ਹੋਏ ਆ। ਸੋ ਇਹਦੇ ਇਸ ਜੇਕਰ ਇਸ ਦੇਸ਼ ਦੇ ਅੰਦਰ ਖੇਤੀ ਨੂੰ ਜਿਹੜਾ ਆਪਣੇ ਪੈਰਾਂ ਸਿਰ ਕਰਨਾ, ਤਾਂ ਖੇਤੀ ਆਧਾਰਿਤ ਸਨਅਤਾਂ ਲਾਉਣੀਆਂ ਪੈਣੀਆਂ, ਕਿ ਖੇਤੀ ਨੂੰ ਲਾਭਕਾਰੀ ਬਣਾਉਣਾ ਪੈਣਾ, ਤੇ ਉਹਦੇ ਆਧਾਰ ਤੇ ਹੀ ਜਦੋਂ ਸਨਅਤਾਂ ਲੱਗਣਗੀਆਂ ਤਾਂ ਵਪਾਰ ਵੀ ਉਹਦੇ ਆਧਾਰ ਤੇ ਹੀ ਵੱਧ ਸਕਦਾ। ਇਹਦੇ ਵਿੱਚੋਂ ਇਸ ਤਰ੍ਹਾਂ ਦਾ ਕੋਈ ਜਿਹੜੀ ਝਲਕ ਨਜ਼ਰ ਨਹੀਂ ਆ ਰਹੀ। ਫਿਰ ਇਸ ਵੇਲੇ ਦੇਸ਼ ਦੇ ਨੌਜਵਾਨਾਂ 'ਚ ਬਹੁਤ ਜ਼ਿਆਦਾ ਬੇਰੁਜ਼ਗਾਰੀ ਫੈਲੀ ਹੋਈ ਆ ਤੇ ਬਹੁਤੇ ਨੌਜਵਾਨ ਇਹ ਸੋਚਦੇ ਆ ਕਿ ਸਾਡਾ ਇੱਥੇ ਕੋਈ ਭਵਿੱਖ ਹੀ ਹੈ ਨਹੀਂਗਾ। ਪੰਜਾਬ ਦੇ ਤਾਂ ਨੌਜਵਾਨ ਖਾਸ ਤੌਰ ਤੇ ਇੱਥੇ ਨਿਰਾਸ਼ ਹੋ ਕੇ ਸਿੱਖਿਆ ਹਾਸਲ ਕਰਨ ਦੇ ਬਹਾਨੇ ਇੱਥੋਂ ਹਿਜਰਤ ਕਰ ਰਹੇ ਆ। ਪੰਜਾਬ 'ਚੋਂ ਤਾਂ ਹਿਜਰਤ ਸ਼ੁਰੂ ਹੋ ਚੁੱਕੀ ਹੈ। ਇਸ ਤਰ੍ਹਾਂ ਦੀਆਂ ਸਥਿਤੀਆਂ 'ਚ ਇਸ ਬਜਟ 'ਚ ਕੋਈ ਐਦਾਂ ਦੀ ਗੱਲ ਨਹੀਂ ਮਿਲਦੀ ਜਿਹਦੇ 'ਚੋਂ ਨੌਜਵਾਨ ਇਹ ਸਮਝਣ ਕਿ ਸਰਕਾਰ ਸਾਡੀਆਂ ਜਿਹੜੀਆਂ ਰੁਜ਼ਗਾਰ ਦੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਨ ਲਈ ਕੋਈ ਯਤਨ ਕਰ ਰਹੀ ਹੈ। ਸਿੱਖਿਆ ਦੇ ਖੇਤਰ 'ਚ ਵੀ ਭਾਵੇਂ ਪਹਿਲਾਂ ਨਾਲੋਂ ਬਜਟ ਜਿਹੜਾ ਉਹ ਵਧਾਇਆ ਗਿਆ, ਪਰ ਅਸੀਂ ਸਾਰੇ ਜਾਣਦੇ ਹਾਂ ਕਿ ਕੇਂਦਰੀ ਯੂਨੀਵਰਸਿਟੀਆਂ, ਰਾਜਾਂ ਦੀਆਂ ਯੂਨੀਵਰਸਿਟੀਆਂ, ਰਾਜਾਂ ਦੇ ਸਰਕਾਰੀ ਕਾਲਜ, ਰਾਜਾਂ ਦੇ ਸਕੂਲ, ਉੱਥੇ ਪੂਰੇ ਟੀਚਰ ਨਹੀਂ, ਪੂਰਾ ਅਮਲਾ ਨਹੀਂ। ਇਹ ਸਰਕਾਰੀ ਸੈਕਟਰ ਦਾ ਕੌਮੀ ਪੱਧਰ ਤੋਂ ਲੈ ਕੇ ਹੇਠਲੇ ਪੱਧਰ ਤੱਕ ਸਿੱਖਿਆ ਦਾ ਜਿਹੜਾ ਉਹ ਭੱਠਾ ਬੈਠ ਚੁੱਕਾ। ਉਹਨੂੰ ਕਿਵੇਂ ਇਹ ਸਾਰੇ ਸਰਕਾਰੀ ਸੈਕਟਰ ਦੇ ਜਿਹੜੇ ਸਿੱਖਿਆ ਅਦਾਰੇ ਆ ਉਹਨਾਂ ਨੂੰ ਕਿਵੇਂ ਮੁੜ ਬਹਾਲ ਕਰਨਾ, ਇਸ ਬਜਟ ਚੋਂ ਕੁਝ ਨਜ਼ਰ ਨਹੀਂ ਆਉਂਦਾ। ਜਿੱਦਾਂ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਕਿਹਾ, ਮੈਨੂੰ ਤਾਂ ਇਹ ਗੱਲ ਸਾਫ਼ ਨਜ਼ਰ ਆਉਂਦੀ ਆ ਕਿ ਕੁਝ ਸਹੂਲਤਾਂ ਜਿਹੜੀਆਂ ਵੱਖ-ਵੱਖ ਵਰਗਾਂ ਦੇ ਲੋਕਾਂ ਲਈ ਐਲਾਨ ਕੇ ਜਾਂ ਕੁਝ ਸਹੂਲਤਾਂ ਦਾ ਭਰਮ ਜਾਲ ਖੜਾ ਕਰਕੇ ਜਿਹੜੀਆਂ ਵੋਟਾਂ ਲੈਣ ਦਾ ਇੱਕ ਬਜਟ ਹੈ, ਇਹਦੇ 'ਚ ਗੰਭੀਰ ਜਿਹੜੀ ਆ ਦੇਸ਼ ਨੂੰ ਆਰਥਿਕ ਉਡਾਨ ਦੇਣ ਦੀ ਗੱਲ ਕੋਈ ਮੈਨੂੰ ਇਹਦੇ 'ਚੋਂ ਨਜ਼ਰ ਨਹੀਂ ਆਉਂਦੀ।
ਜੀ ਬਿਲਕੁਲ ਡਾਕਟਰ ਸਾਹਿਬ, ਮੋਦੀ ਸਰਕਾਰ ਡਿਜੀਟਲ ਇੰਡੀਆ ਦੇ ਜਿਨ੍ਹਾਂ ਨੇ ਆਮ ਲੋਕਾਂ ਨੂੰ ਬੜੇ ਸੁਪਨੇ ਵਿਖਾਏ, ਪਰ ਆਮ ਇਨਸਾਨ ਡਿਜੀਟਲ ਇੰਡੀਆ ਬਾਰੇ ਤਾਂ ਹੀ ਸੋਚ ਸਕਦਾ ਜੇਕਰ ਉਸ ਦੀਆਂ ਘਰੇਲੂ, ਉਸ ਦੀਆਂ ਜੋ ਜ਼ਮੀਨੀ ਤੌਰ ਤੇ ਉਸ ਦੀਆਂ ਜੋ ਮੁੱਢਲੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ।
ਜੀ।
ਜੇਕਰ ਉਹਨਾਂ ਦੀਆਂ ਜ਼ਰੂਰਤਾਂ, ਉਹਨਾਂ ਦੀ ਸੋਚ ਆਪਣੇ ਘਰ ਦੇ ਪੀਪੇ ਦੇ ਆਟੇ ਤੱਕ ਸੀਮਿਤ ਰਹੇਗੀ ਤਾਂ ਸ਼ਾਇਦ ਡਿਜੀਟਲ ਇੰਡੀਆ ਦਾ ਸੁਪਨਾ ਪੂਰਾ ਹੁੰਦੇ ਹੁੰਦੇ ਦਸ਼ਕ ਜਾਂ ਫਿਰ ਕਾਫੀ ਟਾਈਮ ਲੱਗ ਸਕਦਾ ਆ। ਲੇਕਿਨ ਮੋਦੀ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਮਹਿੰਗਾਈ ਦਾ ਵਧਣਾ ਸਭ ਤੋਂ ਜ਼ਿਆਦਾ ਚਰਚਾ ਦਾ ਵਿਸ਼ਾ ਰਿਹਾ, ਤੇ ਸੋ ਜੇ ਇਸ ਸਭ ਦਾ ਨਿਚੋੜ ਕੱਢਿਆ ਜਾਵੇ ਤਾਂ ਆਮ ਜਨਤਾ ਨੂੰ ਕੀ ਮਿਲਿਆ?
ਦੇਖੋ, ਜਿੱਥੋਂ ਤੱਕ ਪਰਮ ਜੀ ਮਹਿੰਗਾਈ ਦੀ ਗੱਲ ਹੈ, ਮਹਿੰਗਾਈ ਜਿਹੜੀ ਹੈ ਉਹ ਤਕਰੀਬਨ ਇਸ ਕਰਕੇ ਥੱਲੇ ਰਹੀ ਕਿਉਂਕਿ ਕਿਸਾਨ ਨੂੰ ਵਾਜਬ ਕੀਮਤਾਂ ਨਹੀਂ ਦਿੱਤੀਆਂ ਜਾ ਰਹੀਆਂ। ਜੇ ਕਿਸਾਨ ਨੂੰ ਉਹਦੀ ਕਿਸਾਨ ਨੂੰ ਮਾਰ ਕੇ ਜਿਹੜੀ ਮਹਿੰਗਾਈ ਦਰ ਥੱਲੇ ਰੱਖ ਰਹੀ ਰੱਖੀ ਜਾ ਰਹੀ ਹੈ, ਜੇ ਮੈਂ ਇਹਨੂੰ ਕਹਾਂ ਤੇ ਜਾਣਬੁੱਝ ਕੇ ਕਿਸਾਨ ਦੀਆਂ ਫਸਲਾਂ ਦਾ ਘੱਟ ਮੁੱਲ ਮਿੱਥਿਆ ਜਾ ਰਿਹਾ, ਕਿਸਾਨ ਮਰ ਰਿਹਾ, ਆਮ ਲੋਕ ਜਿਹੜੇ ਉਹਨਾਂ ਨੂੰ ਸਸਤਾ ਅਨਾਜ ਮਿਲ ਰਿਹਾ। ਇਹ ਕੋਈ ਚੰਗੀ ਗੱਲ ਨਹੀਂ ਹੈ। ਕੱਲ੍ਹ ਨੂੰ ਕਿਸਾਨ ਖਤਮ ਹੋ ਜਾਏਗਾ ਤਾਂ ਅਨਾਜ ਕੌਣ ਪੈਦਾ ਕਰੇਗਾ? ਫਿਰ ਉਹੀ ਸਥਿਤੀ ਪੈਦਾ ਹੋ ਪੈਦਾ ਹੋ ਜਾਏਗੀ ਜਿਹੜੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸੀ, ਸੰਤਾਲੀ ਅਠਤਾਲੀ ਤੋਂ ਲੈ ਕੇ ਸੱਠ ਤੱਕ ਸੀ, ਜਦੋਂ ਸਾਡੇ ਜਿਹੜੇ ਦੇਸ਼ ਦੇ ਲੀਡਰ ਸੀ ਠੂਠਾ ਫੜ ਕੇ ਬਾਹਰਲੇ ਦੇਸ਼ਾਂ ਕੋਲ ਮੰਗਣ ਜਾਂਦੇ ਹੁੰਦੇ ਸੀ। ਤੋ ਜੇਕਰ ਕਿਸਾਨ ਨੂੰ ਜਿੰਦਾ ਰੱਖਣਾ ਹੈ ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਮਹਿੰਗਾਈ ਦਰ ਅਸਲੋਂ ਘਟਣੀ ਕੋਈ ਬਹੁਤ ਚੰਗੀ ਗੱਲ ਨਹੀਂ ਹੈ, ਉਹਦੇ ਵਿੱਚ ਹੋਰ ਫੈਕਟਰ ਵੀ ਹੈ, ਤੇਲ ਦੀਆਂ ਕੀਮਤਾਂ ਵੀ ਹੈ। ਤੋ ਕਿਸਾਨ ਨੂੰ ਜਿੰਦਾ ਰੱਖਣਾ ਜ਼ਰੂਰੀ ਹੈ, ਕਿਸਾਨ ਨੂੰ ਵਾਜਬ ਕੀਮਤ ਦੇਣੀ ਜ਼ਰੂਰੀ ਹੈ। ਸਰਕਾਰ ਕੋਲ ਹੋਰ ਤਰੀਕੇ ਆ, ਜਿਹੜੀਆਂ ਸਬਸਿਡੀਆਂ ਦੂਸਰੇ ਪਾਸੇ ਦਿੰਦੇ ਆ ਉਹ ਲੋਕਾਂ ਦੇ ਨਾਲ, ਗਰੀਬ ਵਰਗ ਨੂੰ ਉਹਦੀ ਮਦਦ ਦੇ ਨਾਲ ਅਨਾਜ ਮੁਹੱਈਆ ਕਰਵਾਇਆ ਜਾ ਸਕਦਾ, ਪਰ ਕਿਸਾਨ ਨੂੰ ਉਹਦੀ ਜਿਹੜੀ ਫਸਲ ਹੈ ਉਹਦਾ ਵਾਜਬ ਮੁੱਲ ਮਿਲਣਾ ਚਾਹੀਦਾ, ਤਦ ਹੀ ਜਿਹੜਾ ਬਾਕੀ ਲੋਕਾਂ ਦਾ ਵੀ ਭਲਾ ਇਹਦੇ ਵਿੱਚ ਤਦ ਹੀ ਹੋਏ।
ਮਾਨਕ ਸਾਹਿਬ, ਕਿਸਾਨ ਹਿਤੈਸ਼ੀ ਕਹਾਣ ਵਾਲੀ ਮੋਦੀ ਸਰਕਾਰ ਕਿਸਾਨਾਂ ਦੀ ਆਮਦਨ ਦੋਗੁਣਾ ਕਰਨ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਵਾਅਦਾ ਦਾਅਵਾ ਕਰਕੇ ਸੱਤਾ ਦੇ ਵਿੱਚ ਆਈ। ਬਜਟ ਸੈਸ਼ਨ ਦੇ ਵਿੱਚ ਕਾਫੀ ਵੱਡੇ ਵੱਡੇ ਐਲਾਨ ਵੀ ਕੀਤੇ ਜਾਂਦੇ ਆ, ਭਾਵੇਂ ਉਹ ਪੂਰੇ ਹੋਣ ਜਾਂ ਨਾ ਹੋਣ। ਕੀ ਲੋਕ ਵੀ ਸਿਰਫ ਆਸਾਂ ਤੇ ਹੀ ਜੀਣਾ ਪਸੰਦ ਕਰਦੇ ਨੇ?
ਪਰਮਜੀਤ ਜੀ, ਇਹ ਤਾਂ ਹੁਣ ਦੋ ਹਜ਼ਾਰ ਉੱਨੀ ਦੀਆਂ ਚੋਣਾਂ 'ਚ ਲੋਕ ਫੈਸਲਾ ਦੇਣਗੇ ਕਿ ਕੀ ਉਹ ਮੋਦੀ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਐਲਾਨੀਆਂ ਗਈਆਂ ਜਾਂ ਜਿਹੜੇ ਐਲਾਨ ਕੀਤੇ ਗਏ ਆ ਤੇ ਆਪਣੇ ਅੱਗੇ ਜਿਹੜੇ ਚੋਣ ਮੈਨੀਫੈਸਟੋ ਆਣੇ ਆ ਉਹਦੇ 'ਚ ਵੀ ਭਾਜਪਾ ਆਪਣੇ ਵਾਅਦੇ ਤੇ ਦਾਅਵੇ ਕਰੇਗੀ, ਇਹ ਕਿੰਨੇ ਕੁ ਜ਼ਮੀਨੀ ਪੱਧਰ ਤੇ ਹੇਠਾਂ ਉਤਰੇ ਆ ਤੇ ਲੋਕ ਇਹਦੇ ਬਾਰੇ ਕੀ ਸੋਚਦੇ ਆ, ਇਹ ਹੁਣ ਦੋ ਹਜ਼ਾਰ ਉੱਨੀ ਦੀਆਂ ਚੋਣਾਂ 'ਚ ਫੈਸਲਾ ਹੋਏਗਾ। ਮੈਨੂੰ ਤਾਂ ਗਡਕਰੀ ਦੀ ਭਾਜਪਾ ਦੇ ਆਗੂ ਆ, ਉਹਨਾਂ ਦੀ ਇਹ ਗੱਲ ਯਾਦ ਆਉਂਦੀ ਹੈ ਕਿ ਲੋਕਾਂ ਨੂੰ ਜਿਹੜੇ ਜਿਹੜੇ ਲੋਕ ਲੁਭਾਊ ਨਾਅਰੇ ਜਿਹੜੇ ਚੰਗੇ ਲੱਗਦੇ ਆ, ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਆ, ਵੋਟਾਂ ਵੀ ਪਾ ਦਿੰਦੇ ਆ, ਪਰ ਜੇ ਉਹ ਵਾਅਦੇ ਤੇ ਨਾਅਰੇ ਪੂਰੇ ਨਾ ਹੋਣ ਤੇ ਲੋਕ ਜਿਹੜੇ ਆ ਸਿਆਸਤਦਾਨਾਂ ਦੀ ਖਿਚਾਈ ਵੀ ਕਰਦੇ ਆ।
ਹੂੰ
ਹੁਣ ਆਉਣ ਵਾਲੀਆਂ ਚੋਣਾਂ 'ਚ ਪਤਾ ਲੱਗੂਗਾ ਕਿ ਲੋਕ ਕਿੰਨਾ ਕੁ ਜਿਹੜੇ ਪੁਰਾਣੇ ਵਾਅਦੇ ਇਹਨਾਂ ਨੇ ਕੀਤੇ ਸੀ ਉਹ ਕਿੰਨੇ ਕੁ ਪੂਰੇ ਹੋਏ ਆ, ਨਵੇਂ ਵਾਅਦੇ ਜਿਹੜੇ ਕੀਤੇ ਆ ਉਹਨਾਂ ਤੇ ਲੋਕ ਕਿੰਨਾ ਕੁ ਭਰੋਸਾ ਕਰਦੇ ਆ, ਇਹ ਚੋਣਾਂ 'ਚ ਪਤਾ ਲੱਗੇਗਾ।
ਜੀ ਬਿਲਕੁਲ। ਸੋ ਮੋਦੀ ਸਰਕਾਰ ਵੱਲੋਂ ਇਸ ਅੰਤਰਿਮ ਬਜਟ ਵਿੱਚ ਪੂਰੀ ਕੋਸ਼ਿਸ਼ ਕੀਤੀ ਗਈ ਲੋਕਾਂ ਨੂੰ ਲੁਭਾਉਣ ਦੀ, ਵੋਟ ਬੈਂਕ ਖਿੱਚਣ ਦੀ। ਸੋ ਮਾਨਕ ਸਾਹਿਬ ਤੇ ਡਾਕਟਰ ਵਿਰਕ, ਚਰਚਾ ਦੇ ਤਾਂ ਹੋਰ ਵੀ ਵਿਸ਼ੇ ਸੀ, ਲੇਕਿਨ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤੁਸੀਂ ਇਸ ਸਟੂਡੀਓ ਵਿੱਚ ਆਏ, ਤੁਹਾਡਾ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
ਵੀਡੀਓ ਤੇ ਟੈਕਸਟ ਖਬਰਾਂ ਦੀ ਹੋਰ ਅਪਡੇਟ ਦੇ ਲਈ ਤੁਸੀਂ ਲਗਾਤਾਰ ਵੇਖਦੇ ਰਹੋ Ajit WebTV.